ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਲਈ ਬਹੁਤ ਵੱਡੀ ਖਬਰ ਹੈ, ਪੰਜਾਬ ਦੇ ਕਿਸਾਨਾਂ ਲਈ ਵੱਡੀ ਖਬਰ ਹੈ ਔਰ ਪੰਜਾਬ ਦੀ ਸਰਕਾਰ ਲਈ ਇੱਕ ਵੱਡਾ ਝਟਕਾ ਹੈ। ਕੀ ਹੈ ਖਬਰ? ਖਬਰ ਇਹ ਹੈ ਕਿ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ, ਮਾਨਯੋਗ ਅਦਾਲਤ ਨੇ ਰੋਕ ਲਗਾਤੀ। ਕਿਸ ਤੇ? ਲੈਂਡ ਪੂਲਿੰਗ ਨੀਤੀ ਤੇ ਇੰਟਰਿਮ ਸਟੇ ਦਿੱਤੀ। ਮਤਲਬ ਕਿ ਸਰਕਾਰ ਨੂੰ ਚਾਰ ਹਫ਼ਤੇ ਦਾ ਟਾਈਮ ਦਿੱਤਾ ਕਿ ਤੁਸੀਂ ਆਪਣਾ ਜਵਾਬ, ਆਪਣਾ ਪੱਖ ਦਿਓ ਕਿ ਅਸੀਂ ਕਿਉਂ ਨਾ ਸਟੇ ਦੇਈਏ, ਪੱਕੀ ਸਟੇ ਕਿਉਂ ਨਾ ਲਾਈਏ, ਇਸ ਨੂੰ ਰੱਦ ਕਿਉਂ ਨਾ ਕਰੀਏ, ਇਹ ਜਿਹੜੀ ਨੀਤੀ ਤੁਸੀਂ ਲੈ ਕੇ ਆਏ ਹੋ ਇਸ ਨੂੰ ਰੱਦ ਕਿਉਂ ਨਾ ਕਰੀਏ ਅਸੀਂ। ਇਹਦੇ ਬਾਰੇ ਜੇ ਤੁਹਾਡਾ ਕੋਲ ਕੋਈ ਵੀ ਤੁਹਾਡਾ ਜਵਾਬ ਹੈ ਜਾਂ ਪੱਖ ਹੈ ਉਹ ਦਿਓ। ਇਸ ਵੀਡੀਓ ਦੇ ਵਿੱਚ ਆਪਾਂ ਇਸੇ ਤੇ ਗੱਲ ਕਰਨੀ ਹੈ। ਤੇ ਲੇਕਿਨ ਉਸ ਤੋਂ ਪਹਿਲਾਂ ਜਿਹੜੀ ਗੱਲ ਮੈਂ ਅਕਸਰ ਕਰਦਾ ਤੇ ਤੁਹਾਨੂੰ ਯਾਦ ਦਿਵਾਉਣਾ ਹੈ, ਹਾਲਾਂਕਿ ਮੈਨੂੰ ਪਤਾ ਹੈ ਕਿ ਤੁਸੀਂ ਯਾਦ ਰੱਖਦੇ ਹੋ, ਜੇ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹਾਂ, ਇੱਕੋ ਵਾਰੀ ਕਰਨਾ, ਇਹ ਵੀ ਮੈਂ ਦੱਸਦਾ, ਉਹ ਮੇਰੇ ਯਾਦ ਆ ਜਾਂਦਾ ਮਿੱਤਰ ਜਿਹੜਾ ਮੈਂ ਤਾਂ ਕਹਿੰਦਾ ਹਰ ਰੋਜ਼ ਹੀ ਕਰਦਾ, ਨਹੀਂ ਫਿਰ ਉਹ ਅਨਸਬਸਕ੍ਰਾਈਬ ਹੋ ਜਾਂਦਾ। ਬਸ ਇੱਕ ਵਾਰੀ ਜਿਹਨੇ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਣਾ ਪਲੀਜ਼। ਹੁਣ ਗੱਲ ਕਰੀਏ ਕਿ ਇਹ ਕੀ ਹੈ ਮਸਲਾ। ਦੇਖੋ, ਮਸਲਾ ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਤਾਂ ਲੈਂਡ ਪੂਲਿੰਗ ਨੀਤੀ ਉਹ ਬਣਿਆ ਜਿਹੜੀ ਦੋ ਹਜ਼ਾਰ ਪੱਚੀ ਦੀ ਸਰਕਾਰ ਲੈ ਕੇ ਆਈ ਸੀ, ਜਿਸ ਨੇ ਇਸ ਨੀਤੀ ਨੂੰ ਲਿਆਉਣ ਵੇਲੇ ਜਿਹੜਾ ਲੈਂਡ ਭੂਮੀ ਪ੍ਰਾਪਤੀ ਐਕਟ ਹੈ ਉੱਨੀ ਸੌ ਤੇਰਾਂ ਦਾ, ਉਸ ਵੀਹ ਸੌ ਤੇਰਾਂ ਦਾ, ਉਹਨੂੰ ਟੋਟਲੀ ਇਗਨੋਰ ਕਰਤਾ, ਦਰਕਨਾਰ ਕਰਤਾ, ਕਿਉਂਕਿ ਉਹਦੇ 'ਚ ਪੈਸਾ ਮੁਆਵਜ਼ਾ ਚਾਰ ਗੁਣਾ ਦੇਣਾ ਪੈਂਦਾ ਸੀ। ਲੇਕਿਨ ਹੁਣ ਇਹਨਾਂ ਨੇ ਜਿਹੜੀ ਨੀਤੀ ਲਿਆਂਦੀ ਉਹ 'ਚ ਪੈਸਾ ਦੇਣਾ ਹੀ ਨਹੀਂ। ਉਹ ਤਾਂ ਬੜੀ ਅਜੀਬ ਕਿਸਮ ਦੀ ਪੂਲਿੰਗ ਹੈ ਲੈਂਡ ਦੀ ਕਿ ਤੁਸੀਂ ਸਾਨੂੰ ਇੱਕ ਏਕੜ ਦਿਓ, ਅਸੀਂ ਬਦਲੇ 'ਚ ਤੁਹਾਨੂੰ ਬਾਰਾਂ ਸੌ ਗਜ਼ ਦੇਵਾਂਗੇ, ਹਜ਼ਾਰ ਗਜ਼ ਦਾ ਪਲਾਟ ਰਹਿਣ ਲਈ, ਦੋ ਸੌ ਦਾ ਕਮਰਸ਼ੀਅਲ। ਪੈਸਾ ਨਹੀਂ, ਪੈਸਾ ਦੇਖਾਂਗੇ ਜਦੋਂ ਡਿਵੈਲਪਮੈਂਟ ਹੋਊਗੀ ਉਦੋਂ ਬਾਅਦ ਤੁਸੀਂ ਜਿਹੜਾ ਹੈ ਉਦੋਂ ਵੇਚ ਦਿਓ। ਤੇ ਡਿਵੈਲਪਮੈਂਟ ਕਦੋਂ ਹੋਣੀ ਹੈ ਕੋਈ ਸਮਾਂ ਸੀਮਾ ਨਹੀਂ ਸੀ। ਇਹ ਸੀ ਮਸਲਾ ਅਸਲ। ਲੋਕਾਂ ਨੂੰ ਗੱਲ ਦੀ ਸਮਝ ਆ ਗਈ ਵੀ ਕਹਾਣੀ ਕੀ ਹੈ। ਰਹਿੰਦ ਖੂੰਹਦ ਜਿਹੜੀ ਸੀ ਨਾ, ਜੇ ਸਮਝ ਨਹੀਂ ਵੀ ਆਈ ਉਹ ਖਾਸ ਤੌਰ ਤੇ ਜਦੋਂ ਗੱਲ ਸ਼ੁਰੂ ਕੀਤੀ ਸੁਖਬੀਰ ਸਿੰਘ ਬਾਦਲ ਨੇ, ਉਹਦੀ ਗੱਲ ਲੋਕਾਂ ਨੂੰ ਇਸ ਕਰਕੇ ਸਮਝ ਆ ਗਈ ਕਿ ਉਹ ਗੱਲ ਆਪ ਉਹਨੇ ਕਰਕੇ ਦੇਖੀ ਸੀ। ਉਹਨਾਂ ਨੇ Aero City, I C City, New Chandigarh, ਕਿੰਨੇ ਪ੍ਰੋਜੈਕਟ ਜਿਹੜੇ ਆ, ਤਕਰੀਬਨ ਗਿਆਰਾਂ ਹਜ਼ਾਰ ਜਿਹੜੀ ਆ ਉਹਨਾਂ ਵੇਲੇ ਅਕਵਾਇਰ ਹੋਈ ਸੀ ਲੈਂਡ, ਤੇ ਉਹਨਾਂ ਨੂੰ ਪਤਾ ਸੀ ਇਹ 'ਚ ਪੈਸਾ ਬਣਦਾ। ਉਹ ਕਹਿੰਦੇ ਇਹਦੇ ਚੋਂ ਜਿਹੜਾ ਕੇਜਰੀਵਾਲ ਅਸਲ ਦੇ ਵਿੱਚ ਪਹਿਲਾਂ ਤਾਂ ਦਸ ਹਜ਼ਾਰ ਕਰੋੜ ਕਹਿੰਦੇ ਸੀ, ਫਿਰ ਹੌਲੀ ਹੌਲੀ ਕਹਿੰਦੇ ਨਹੀਂ, ਇਹਦੇ 'ਚੋਂ ਘੱਟੋ ਘੱਟ ਵੀਹ ਤੀਹ ਕਰੋੜ ਰੁਪਈਆ ਕਮਾਉਣਾ ਨੇ, ਤੋ ਇਸ ਕਰਕੇ ਤੇ ਜ਼ੋਰ ਲੱਗ ਰਿਹਾ। ਇਹ ਗੱਲ ਹੋਈ ਸੀ ਤੇ ਗੱਲ ਲੱਗਦੀ ਵੀ ਸੀ। ਕਿਸੇ ਨੇ ਮੰਗ ਨਹੀਂ ਕੀਤੀ, ਕੋਈ ਡਿਮਾਂਡ ਨਹੀਂ, ਪੰਜਾਬ 'ਚ ਕਿਤੇ ਵੀ ਸ਼ਹਿਰੀਕਰਨ ਦੀ ਕਮੀ ਨਹੀਂ। ਜਿਹੜੇ ਪਹਿਲਾਂ ਜ਼ਮੀਨਾਂ, ਜਿਵੇਂ ਹਾਲੇ ਤਾਂ ਚੰਡੀਗੜ੍ਹ ਵੀ ਜਿਹੜਾ ਅਠਾਈ ਹਜ਼ਾਰ ਏਕੜ 'ਚੋਂ ਸੀ, ਅੱਠ ਸੌ ਅੱਠ ਹਜ਼ਾਰ ਏਕੜ ਹਾਲੇ ਉਹ ਵੀ ਨਹੀਂ ਡਿਵੈਲਪ ਹੋਇਆ, ਮੋਹਾਲੀ ਨਹੀਂ ਪੂਰੀ ਤਰ੍ਹਾਂ ਡਿਵੈਲਪ ਹੋਇਆ, ਪਟਿਆਲਾ ਨਹੀਂ ਡਿਵੈਲਪ ਹੋਇਆ, ਲੁਧਿਆਣਾ ਨਹੀਂ ਹੋਇਆ, ਤੇ ਤੁਹਾਨੂੰ ਨਵੀਂ ਪੈਂਹਠ ਹਜ਼ਾਰ ਤਿੰਨ ਪੰਜ ਸੌ ਤੇਤੀ ਏਕੜ ਇਕੱਠੀ ਕਿਉਂ ਕਰ ਰਹੇ ਹੋ? ਦਾਲ 'ਚ ਤਾਂ ਕੁਛ ਕਾਲਾ ਸੀ। ਤੋ ਇਹ ਸਾਰੀ ਗੱਲ ਨੂੰ ਲੈ ਕੇ ਫਿਰ ਕਿਸਾਨ ਇਕੱਠੇ ਹੋਏ, ਕਿਸਾਨਾਂ ਦੇ ਸਾਰੀਆਂ ਜਥੇਬੰਦੀਆਂ ਚੌਵੀ ਨੂੰ ਮਹਾਰੈਲੀ ਕਰਨੀ ਆ ਹੁਣ ਐਸ ਕੇ ਐਮ ਨੇ। ਅੱਜ ਜੋਧਾ ਦੇ ਵਿੱਚ ਗੈਰ ਰਾਜਨੀਤਿਕ ਨੇ ਇਕੱਠ ਕੀਤਾ, ਫਿਰ ਵੀਹ ਨੂੰ ਕਰਨਾ ਸਰਵਣ ਸਿੰਘ ਪੰਧੇਰ ਨੇ ਇਕੱਠ। ਤੋ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਔਰ ਸੁਖਬੀਰ ਸਿੰਘ ਬਾਦਲ ਨੇ ਅੱਜ ਆਪਦੀ ਕੋਰ ਕਮੇਟੀ, ਆਪਦੇ ਹਲਕਾ ਇੰਚਾਰਜ, ਜ਼ਿਲ੍ਹਾ ਜਥੇਦਾਰ ਸਾਰੇ ਬੁਲਾ ਕੇ ਐਲਾਨ ਕਰਤਾ ਮੋਰਚੇ ਦਾ। ਇੱਕ ਸਤੰਬਰ ਤੋਂ ਜਿਹੜਾ ਮੋਹਾਲੀ 'ਚ ਕਹਿੰਦੇ ਜੀ ਮਹੱਲ ਹੈ, ਸ਼ੀਸ਼ ਮਹਿਲ ਹੈ ਕੇਜਰੀਵਾਲ ਦਾ, ਗੁਰਦੁਆਰਾ ਅੰਬ ਸਾਹਿਬ ਤੋਂ ਉੱਥੇ ਜਾਇਆ ਕਰਾਂਗੇ, ਚਾਹੇ ਕੁੱਟਣ, ਮਾਰਨ, ਫੜਨ, ਜੋ ਕਰਨ, ਅਸੀਂ ਤਾਂ ਇਹਦੇ ਹਾਲੇ ਉਦੋਂ ਫੈਸਲਾ ਨਹੀਂ ਆਇਆ ਸੀ, ਹਾਈ ਕੋਰਟ ਤੋਂ ਕੋਈ ਸੀ ਨਹੀਂ ਸੀ ਜਦੋਂ ਐਲਾਨ ਕਰਤਾ, ਇੱਕ ਇੰਚ ਨਹੀਂ ਦੇਣੀ ਕਹਿੰਦੇ। ਤੋ ਇਸੇ ਤਰ੍ਹਾਂ ਸੰਸਦ ਦੇ ਵਿੱਚ ਰਾਜਾ ਵੜਿੰਗ, ਗੁਰਜੀਤ ਔਜਲਾ, ਇਹ ਸਾਰੇ ਬੋਲੇ, ਜਿਹੜੀ ਸੜਕਾਂ ਤੇ ਵੀ ਰੌਲਾ, ਸੰਸਦ 'ਚ ਵੀ ਰੌਲਾ, ਤੇ ਫਿਰ ਕੋਰਟ 'ਚ ਕੋਰਟ 'ਚ ਤਿੰਨ ਚਾਰ ਪਟੀਸ਼ਨ ਪੈ ਗਈ। ਇੱਕ ਪਟੀਸ਼ਨ ਪਾਈ ਐਡਵੋਕੇਟ ਗੁਰਦੀਪ ਸਿੰਘ ਨੇ। ਗੁਰਦੀਪ ਸਿੰਘ ਨੇ ਕਿਉਂ ਪਟੀਸ਼ਨ ਪਾਈ? ਕਿਉਂਕਿ ਉਹਦੀ ਆਪਦੀ ਜ਼ਮੀਨ ਆਉਂਦੀ ਸੀ, ਆਪ ਪੀੜਤ ਸੀ। ਤੇ ਫਿਰ ਇੱਕ ਪਟੀਸ਼ਨ ਕਰਤਾ ਇਕੱਠੇ ਹੋ ਕੇ ਉਹਨਾਂ ਨੇ ਚਰਨਪਾਲ ਸਿੰਘ ਵਕੀਲ ਰਾਹੀਂ ਪਟੀਸ਼ਨ ਪਾਤੀ, ਤੇ ਅੱਜ ਦੋ ਪਟੀਸ਼ਨਾਂ ਤੇ ਗੱਲ ਹੋਈ ਹਾਈ ਕੋਰਟ ਦੇ ਵਿੱਚ। ਵੈਸੇ ਤਾਂ ਕੱਲ੍ਹ ਹੀ ਹੋ ਗਈ ਸੀ, ਕੱਲ੍ਹ ਕਾਫੀ ਜ਼ਿਆਦਾ ਤਿੱਖੇ ਸਵਾਲ ਕੀਤੇ ਸੀ ਜਿਹੜੇ ਉਹ ਹਾਈ ਕੋਰਟ ਨੇ, ਕਿਉਂਕਿ ਜਿਹੜੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ ਸੀ ਪਟੀਸ਼ਨ ਕਰਤਾ ਵੱਲੋਂ, ਵਕੀਲਾਂ ਵੱਲੋਂ, ਉਹਨਾਂ ਦਾ ਜਵਾਬ ਐਡਵੋਕੇਟ ਜਨਰਲ ਬੇਦੀ ਸਾਹਿਬ ਕੋਲ ਨਹੀਂ ਸੀ। ਇੱਕ ਦਿਨ ਦੀ ਸਟੇ ਦਿੱਤੀ ਸੀ। ਫਿਰ ਕੋਰਟ ਨੇ ਅੱਜ ਕੋਰਟ ਨੇ ਕੀ ਕਿਹਾ, ਪਹਿਲਾਂ ਦਲੀਲਾਂ ਸੁਣ ਲਓ, ਫਿਰ ਕੋਰਟ ਦਾ ਫੈਸਲਾ ਤੁਹਾਡੇ ਨਾਲ ਕਰਦੇ ਸਾਂਝੀਆਂ।
ਵੈਸੇ ਤਾਂ ਗੱਲ ਆਮ ਚੱਲੀ ਕੋਰਟ ਦੇ ਵਿੱਚ, ਜਿਹੜਾ ਬੈਂਚ ਕਹਿੰਦਾ ਸਾਨੂੰ ਇਹ ਤਾਂ ਦੱਸੋ ਤੁਸੀਂ ਕਿ ਜਿਹੜੀ ਤੁਹਾਡੀ ਪੈਂਹਠ ਹਜ਼ਾਰ ਏਕੜ ਜਗ੍ਹਾ ਹੈ, ਇਹ ਤੁਸੀਂ ਪਹਿਲਾਂ ਇਹ ਤਾਂ ਦੱਸੋ ਜ਼ਮੀਨ ਉਪਜਾਊ ਜ਼ਮੀਨ ਹੈ, ਤੇ ਫਿਰ ਜੇ ਇਹੋ ਜਿਹਾ ਕੁਛ ਕਰਨ ਲੱਗੇ ਤਾਂ ਆਪਾਂ ਜ਼ਮੀਨ ਆਪਾਂ ਕਿੱਥੇ ਉਗਾਵਾਂਗੇ, ਅਨਾਜ ਕਿੱਥੇ ਉਗਾਵਾਂਗੇ? ਸਵਾਲ ਤਾਂ ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਤੇ ਜਸਟਿਸ ਦੀਪਕ ਮਨਚੰਦਾ ਦੇ ਬੈਂਚ ਦਾ ਬਿਲਕੁਲ ਸਹੀ ਸੀ। ਉਹ ਕਹਿੰਦੇ ਸਾਨੂੰ ਕੁਛ ਇਹਦਾ ਆਈਡੀਆ ਤਾਂ ਹੋਵੇ ਵੀ ਚੱਲ ਕੀ ਰਿਹਾ। ਤੇ ਫਿਰ ਉੱਥੇ ਇਹ ਕਹਿੰਦੇ ਦੂਜੀ ਉਹਨਾਂ ਨੇ ਦਲੀਲ ਖੜ੍ਹੀ ਕੀਤੀ ਕਿ ਖੇਤ ਮਜ਼ਦੂਰ ਕਿੱਥੇ ਜਾਣਗੇ? ਕਿਸਾਨਾਂ ਨੂੰ ਤੁਸੀਂ ਚਲੋ ਮੰਨ ਲਿਆ ਦੇਤੀ, ਲੇਕਿਨ ਲੈਂਡਲੈਸ ਲੇਬਰ, ਭੂਮੀਹੀਨ ਜਿਹੜੇ ਮਜ਼ਦੂਰ ਨੇ, ਜਿਹੜੇ ਡਿਪੈਂਡ ਡਿਪੈਂਡੈਂਟ ਨੇ ਖੇਤੀ ਤੇ, ਉਹ ਲੋਕ, ਉਹਨਾਂ ਦੀ ਵਿਵਸਥਾ ਕੀ ਕੀਤੀ ਹੈ ਤੁਸੀਂ? ਉਹਨਾਂ ਦਾ ਭਵਿੱਖ ਕੀ ਹੈ? ਉਹ ਕਿੱਥੇ ਜਾਣਗੇ? ਪਿੰਡ ਦੇ ਵਿੱਚ ਇਕੱਲੇ ਕਿਸਾਨ ਨਹੀਂ ਰਹਿੰਦੇ, ਵਿਹੜੇ ਵਾਲੇ ਵੀ ਹੁੰਦੇ ਨੇ, ਜਿਹੜੇ ਰਾਮਗੜ੍ਹੀਏ ਵੀ ਉੱਥੇ ਰਹਿੰਦੇ ਨੇ, ਜਿਹੜੇ ਮਿਸਤਰੀ ਵੀ ਰਹਿੰਦੇ ਨੇ, ਸਾਰੇ ਵਰਗ ਰਹਿੰਦੇ ਨੇ, ਵਪਾਰੀ, ਛੋਟਾ ਬਾਣੀਆ, ਉਹ ਕਿੱਥੇ ਜਾਣਗੇ? ਮਤਲਬ ਉਹਨਾਂ ਨੇ ਚਾਹੇ ਨਾਂ ਨਹੀਂ ਲਏ, ਮਤਲਬ ਉਹਨਾਂ ਦਾ ਇਹ ਸੀ ਕਿ ਬਾਕੀ ਵਰਗਾਂ ਦਾ ਕੀ ਬਣੂਗਾ। ਫਿਰ ਜਿਹੜੀ ਦਲੀਲਾਂ ਦਿੱਤੀਆਂ ਉਹ ਜ਼ਿਆਦਾ ਅਹਿਮ ਸੀ। ਉਹ ਕਹਿੰਦੇ ਜਿਹੜਾ ਤੇਰਾਂ ਦਾ ਐਕਟ ਹੈ, ਭੌਂ ਪ੍ਰਾਪਤੀ ਐਕਟ, ਤੇਰਾਂ ਦੀ ਉਲੰਘਣਾ ਹੈ, ਜਿਹੜਾ ਗੁਰਦੀਪ ਸਿੰਘ ਦੇ ਵਕੀਲ ਨੇ, ਖੁਦ ਵਕੀਲ ਆ ਉਹ ਤਾਂ ਆਪ, ਪਰ ਉਹਨੇ ਵਕੀਲ ਖੜ੍ਹੇ ਕੀਤੇ ਸੀ, ਉਹ ਉਹਦੀ ਉਲੰਘਣਾ ਇਹ ਇਹ 'ਚ ਤਾਂ ਮਿਲਣਾ ਹੀ ਨਹੀਂ, ਮੁਆਵਜ਼ਾ ਹੀ ਨਹੀਂ ਮਿਲਿਆ ਇਹਦੇ ਰਾਹੀਂ ਤਾਂ। ਅੱਛਾ, ਦੋ ਗੱਲਾਂ ਹੋਰ ਜਿਹੜੀਆਂ ਬਹੁਤ ਅਹਿਮ ਜਿਹੜੇ ਕੋਰਟ ਨੂੰ ਕਾਟ ਕਰ ਗਈਆਂ ਦਲੀਲ ਜਿਹੜੀ ਹੈ, ਪਹਿਲੀ ਕਿ ਤੁਸੀਂ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ ਹੈ, ਕੋਈ ਸੋਸ਼ਲ ਇੰਪੈਕਟ ਸਟੱਡੀ ਕਰਵਾਈ ਹੈ ਕਿ ਇਹਦਾ ਸਮਾਜ ਦੇ ਪ੍ਰਭਾਵ ਕੀ ਪੈਣਾ ਹੈ? ਇਹ ਜ਼ਰੂਰੀ ਹੁੰਦਾ ਜਦੋਂ ਆਪਾਂ ਸ਼ਹਿਰੀਕਰਨ ਕਰਨਾ ਹੁੰਦਾ। ਦੂਜੀ ਉਹ ਕਹਿੰਦੇ ਇਨਵਾਇਰਮੈਂਟਲ ਸਟੱਡੀ ਹੋਈ ਹੈ ਤੁਹਾਡੀ, ਵਾਤਾਵਰਨ ਤੇ ਕੀ ਪ੍ਰਭਾਵ ਪੈਣਾ, ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ? ਇਨਵਾਇਰਮੈਂਟ ਅਸੈਸਮੈਂਟ ਸਟੱਡੀ ਹੋਈ ਹੈ ਕਿ ਨਹੀਂ ਹੋਈ? ਚਾਰ ਗੱਲਾਂ ਜਿਹੜੀਆਂ ਅਸਲ ਕੋਰਟ ਨੂੰ ਜਿਹੜੀਆਂ ਜ਼ਰੂਰੀ ਸੀ ਪੁੱਛਣੀਆਂ, ਪੁੱਛੀਆਂ। ਪਹਿਲੀ ਆਹੀ ਇਨਵਾਇਰਮੈਂਟਲ ਸਟੱਡੀ, ਕਿਉਂਕਿ ਇੱਕ ਤੇਈ ਦਾ ਫੈਸਲਾ ਹੈ ਜਿਹਦੇ 'ਚ ਜ਼ਰੂਰੀ ਸੁਪਰੀਮ ਕੋਰਟ ਦੀ ਡਿਸੀਜਨ ਆ, ਉਹ ਜ਼ਰੂਰੀ ਕੀਤੀ ਗਈ ਹੈ ਇਨਵਾਇਰਮੈਂਟਲ ਸਟੱਡੀ ਉਹਦੇ 'ਚ। ਦੂਜਾ ਸੋਸ਼ਲ ਇੰਪੈਕਟ ਸਟੱਡੀ, ਤੀਜਾ ਲੈਂਡਲੈਸ ਲੇਬਰ, ਜ਼ਮੀਨਾਂ ਤੇ ਲੋਕਾਂ ਨੂੰ ਜਿਹੜੇ ਪੁਨਰਵਾਸ ਲਈ ਤੁਸੀਂ ਕੀ ਕਰ ਰਹੇ ਹੋ। ਹੁਣ ਇਹ ਜਿਹੜੇ ਸਵਾਲ ਨੇ ਇਹਨਾਂ ਦਾ ਜਵਾਬ ਤਾਂ ਹੋਵੇ ਨਾ ਸਰਕਾਰ ਕੋਲ, ਜੇ ਤੇ ਕੋਈ ਕੰਮ ਕੀਤਾ ਹੋਵੇ ਸਰਕਾਰ ਨੇ। ਸਰਕਾਰ ਤਾਂ ਕਾਹਲੀ 'ਚ, ਪਤਾ ਨਹੀਂ ਸਰਕਾਰ ਨੂੰ ਕੀ ਹੋਇਆ, ਤਾਂ ਇੰਨੀ ਕਾਹਲੀ 'ਚ ਕੰਮ ਕਰ ਰਹੀ ਸੀ। ਤੇ ਫਿਰ ਜਿਹੜਾ ਹੈ ਜੋ ਪਤਾ ਲੱਗਿਆ ਫਿਰ ਸਰ ਕੀ ਕਿਹਾ ਸਰਕਾਰ ਦੇ ਵਕੀਲ ਨੂੰ? ਕਹਿੰਦੇ ਐਂ ਕਰੋ, ਤੁਸੀਂ ਸਾਨੂੰ ਦੱਸੋ, ਤੁਸੀਂ ਇਹ ਪਾਲਿਸੀ ਵਾਪਸ ਲੈਂਦੇ ਹੋ ਕਿ ਅਸੀਂ ਇਹ ਤੇ ਰੋਕ ਲਾਈਏ, ਇਹਨੂੰ ਰੱਦ ਰੱਦ ਕਰੀਏ, ਬਲਕਿ ਰੋਕ ਨਹੀਂ ਨਾ, ਰੱਦ ਕਰੀਏ। ਫਿਰ ਵਕੀਲ ਕੀ ਕਹਿੰਦੇ ਸਰਕਾਰ ਦੇ? ਕਹਿੰਦੇ ਜੀ ਐਂ ਕਰੋ, ਸਾਨੂੰ ਥੋੜ੍ਹਾ ਟਾਈਮ ਦਿਓ, ਅਸੀਂ ਸਰਕਾਰ ਨਾਲ ਗੱਲ ਤਾਂ ਕਰ ਲਈਏ, ਸਾਨੂੰ ਗੱਲ ਕਰਨ ਦਾ ਟਾਈਮ ਤਾਂ ਦਿਓ। ਫਿਰ ਚਾਰ ਹਫ਼ਤੇ ਦਾ ਟਾਈਮ ਦਿੱਤਾ ਤੇ ਹੁਣ ਚਾਰ ਹਫ਼ਤੇ ਦੇ ਵਿੱਚ ਸਰਕਾਰ ਨੇ ਟਾਈਮ ਦੇਣਾ, ਨਹੀਂ ਤਾਂ ਫਿਰ ਇਹ ਪੱਕੇ ਤੌਰ ਤੇ ਇਹ ਰੱਦ ਹੋਈ ਸਮਝੋ। ਦੇਖੋ, ਇਹ ਪਹਿਲਾਂ ਮੈਂ ਬਹੁਤ ਦਿਨਾਂ ਬਾਅਦ ਦੇਖਿਆ ਇਸ ਲੈਂਡ ਪੂਲਿੰਗ ਤੇ ਜਿੱਥੇ ਸਾਰਾ ਪੰਜਾਬ ਇਕੱਠਾ ਹੋ ਗਿਆ। ਅਕਾਲੀਆਂ ਦੀ ਮੈਂ ਗੱਲ ਕਰਕੇ ਹਟਿਆ, ਉਹ ਮੋਰਚਾ ਲਾਉਣ ਨੂੰ ਤਿਆਰ ਨੇ ਇੱਕ ਸਤੰਬਰ ਤੋਂ। ਹੋਰ ਤਾਂ ਹੋਰ ਭਾਰਤੀ ਜਨਤਾ ਪਾਰਟੀ ਤਰੁਣ ਚੁੱਘ ਅਜੇ ਕਹਿ ਰਹੇ ਸੀ ਇਹ ਤਾਂ ਲੂਟਿੰਗ ਪਾਲਿਸੀ ਹੈ, ਲੈਂਡ ਨਹੀਂ, ਲੂਟਿੰਗ ਪਾਲਿਸੀ। ਤੇ ਉਹਨਾਂ ਦੇ ਕੇਵਲ ਸਿੰਘ ਢਿੱਲੋਂ ਤੇ ਐਨ ਐਲ ਸਰੀਨ ਨੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰਤਾ ਕਿ ਸਤਾਰਾਂ ਅਗਸਤ ਨੂੰ ਅਸੀਂ ਜਿਹੜੇ ਅਸ਼ਵਨੀ ਸ਼ਰਮਾ ਦੀ ਅਗਵਾਈ 'ਚ, ਕਾਰਜਕਾਰੀ ਪ੍ਰਧਾਨ ਦੀ ਅਗਵਾਈ 'ਚ ਪਿੰਡਾਂ ਦੇ ਰਾਹੀਂ ਯਾਤਰਾ ਇਕੱਲੇ ਇਕੱਲੇ ਪਿੰਡ ਜਾਵਾਂਗੇ, ਪਠਾਨਕੋਟ ਜਾ ਕੇ ਸਮਾਪਤ ਕਰਾਂਗੇ। ਉਹਨਾਂ ਨੇ ਇਹਦੇ ਬਹਾਨੇ ਪਿੰਡਾਂ 'ਚ ਵੜਨ ਦੀ ਗੱਲ ਬਣਾਈ ਸੀ। ਕਾਂਗਰਸ ਦਾ ਲਗਾਤਾਰ ਕਰ, ਹੁਣ ਪਿੱਛੇ ਪਟਿਆਲੇ ਵੀ ਬੋਲ ਕੇ ਗਏ ਨੇ ਰਾਜਾ ਵੜਿੰਗ, ਸੰਸਦ 'ਚ ਵੀ ਬੋਲੇ। ਮਤਲਬ ਕਾਂਗਰਸ ਵੀ, ਅਕਾਲੀ ਵੀ ਤੇ ਬੀਜੇਪੀ। ਫਿਰ ਆ ਜਾਓ ਕਿਸਾਨ ਜਥੇਬੰਦੀਆਂ, ਚੌਵੀ ਨੂੰ ਮਹਾਂ ਪੰਚਾਇਤ ਕਰਨੀ ਹੈ ਐਸਕੇਐਮ ਨੇ, ਅੱਜ ਕੀਤੀ ਗੈਰ ਰਾਜਨੀਤਿਕ ਐਸਕੇਐਮ ਨੇ, ਜਗਜੀਤ ਸਿੰਘ ਡੱਲੇਵਾਲ ਨੇ। ਕਿਸਾਨ ਮਜ਼ਦੂਰ ਮੋਰਚਾ ਸਰਬਜੀਤ ਸਿੰਘ ਪੰਧੇਰ ਉਹ ਵੀਹ ਨੂੰ ਕਰ ਰਿਹਾ। ਜਾਣੀ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਸਿਰਫ ਇੱਕ ਨੂੰ ਛੱਡ ਕੇ, ਇੱਕ ਨੂੰ ਵੀ ਕੀ, ਆਮ ਆਦਮੀ ਪਾਰਟੀ ਪੰਜਾਬ ਦੇ ਬਹੁਤ ਸਾਰੇ ਲੋਕ ਇਹਦੇ ਖਿਲਾਫ ਨੇ। ਅੱਜ ਸੱਚਮੁੱਚ ਹੀ ਪਾਰਟੀਆਂ ਦੇਣਗੇ, ਅੱਜ ਪਾਰਟੀਆਂ ਕਰਨਗੇ, ਸ਼ਾਮ ਨੂੰ ਸੈਲੀਬ੍ਰੇਟ ਕਰਨਗੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਵਰਕਰ ਵੀ ਚੱਲ ਖਹਿੜਾ ਛੁੱਟਿਆ, ਸਟੇਬਲੀ, ਨਹੀਂ ਤਾਂ ਸਾਨੂੰ ਮਜਬੂਰ ਕਰ ਰਹੇ ਸੀ, ਪਿੰਡਾਂ 'ਚ ਬੋਰਡ ਲੱਗ ਗਏ ਸੀ, ਅਸੀਂ ਜਾਵਾਂਗੇ ਕਿਵੇਂ। ਚੱਲ ਹੁਣ ਸਾਨੂੰ ਬਹਾਨਾ ਮਿਲ ਗਿਆ, ਅਸੀਂ ਕੀ ਕਰੀਏ, ਹੁਣ ਤਾਂ ਕੋਰਟ ਨੇ ਸਟੇ ਦੇਤੀ। ਇਹ ਇਹ ਗੱਲ ਹੋਏਗੀ ਤੇ ਕੱਲੀ ਉਹ ਉਹਦੇ 'ਚ ਵੀ ਬੋਲਣ ਲੱਗ ਗਏ ਸੀ। ਮਾਲਵਿੰਦਰ ਕੰਗ ਬੋਲਿਆ, ਦਿਨੇਸ਼ ਚੱਢਾ ਬੋਲਿਆ, ਓਮਕਾਰ ਸਿੱਧੂ ਬੋਲਿਆ, ਹੁਣ ਤਾਂ ਗਿਆਨ ਸਿੰਘ ਮਾਨ ਬੋਲਿਆ ਦਾ ਚਾਚੇ ਦਾ ਮੁੰਡਾ ਭਗਵੰਤ ਮਾਨ ਦੇ ਦਾ। ਅੰਦਰੋਂ ਅੰਦਰ ਹੀ ਤਾਂ ਸਾਰੇ ਦੁਖੀ ਸੀ ਵੀ ਇਹ ਕੀ ਸਾਡੇ ਗੱਲ ਪਾਤ ਹੈ। ਦੁਖੀ ਕੌਣ ਨਹੀਂ ਸੀ? ਦਿੱਲੀ ਵਾਲੇ। ਤੇ ਦਿੱਲੀ ਵਾਲੇ ਜਿਹੜੇ ਅਸਲੇ ਰਾਜ ਕਰ ਰਹੇ ਨੇ, ਤਾਂ ਉਹਨਾਂ ਨੂੰ ਹੁਣ ਜਾਂ ਤਾਂ ਉਹਨਾਂ ਨੂੰ ਪੰਜਾਬ ਦੀ ਮਾਨਸਿਕਤਾ ਨਹੀਂ ਪਤਾ ਵੀ ਜੱਟ ਤੇ ਜ਼ਮੀਨ ਦਾ ਰਿਸ਼ਤਾ ਕੀ ਹੁੰਦਾ, ਤੁਸੀਂ ਉਹਨੂੰ ਜ਼ਮੀਨ ਤੋਂ ਤੋੜ ਰਹੇ ਹੋ। ਮੈਂ ਇੱਕ ਉਹ ਕਹਾਣੀ ਸੁਣਾਈ ਸੀ, ਸ਼ਾਇਦ ਤੁਹਾਨੂੰ ਫੇਰ ਸੁਣਾ ਦਿੰਦਾ। ਉਹ ਜੱਟ ਦੇ ਜ਼ਮੀਨ ਲਈ ਕਤਲ ਕਰਤਾ, ਤੇ ਜਦੋਂ ਫਾਂਸੀ ਦੀ ਸਜ਼ਾ ਲੱਗਣ ਲੱਗੀ, ਕਹਿੰਦੇ ਆਖਰੀ ਇੱਛਾ ਕੀ ਆ ਵੀ ਤੇਰੀ? ਕਹਿੰਦਾ ਜੀ ਮੇਰੇ ਮੁੰਡਿਆਂ ਨੂੰ ਬੁਲਾਓ। ਤਿੰਨੇ ਪੁੱਤ ਖੜ੍ਹ ਗਏ ਆ ਕੇ ਉਹਦੇ ਕੋਲ ਫਾਂਸੀ ਲੱਗਣ ਤੋਂ ਪਹਿਲਾਂ। ਉਹ ਕਹਿੰਦਾ ਦੇਖੋ ਮੈਂ ਫਾਂਸੀ ਲੱਗਣ ਜਾ ਰਿਹਾ, ਜਿਹੜੇ ਜ਼ਮੀਨ ਦੇ ਟੁਕੜੇ ਲਈ ਮੈਂ ਫਾਂਸੀ ਲੱਗ ਰਿਹਾ, ਤਿੰਨੇ ਇਕੱਲੇ ਇਕੱਲੇ ਫਾਂਸੀ ਲੱਗ ਜਾਓਗੇ ਚਾਹੇ, ਲੇਕਿਨ ਉਹ ਜ਼ਮੀਨ ਦਾ ਟੁਕੜਾ ਨਹੀਂ ਜਾਣਾ ਚਾਹੀਦਾ। ਆਹ ਤਾਂ ਜੱਟ ਦਾ ਜ਼ਮੀਨ ਨਾਲ ਰਿਸ਼ਤਾ ਹੁੰਦਾ। ਦਿੱਲੀ ਵਾਲਿਆਂ ਨੂੰ ਕੀ ਪਤਾ ਇਸ ਗੱਲ ਦਾ, ਜਿਹੜੇ ਇੱਥੇ ਰਾਜ ਕਰ ਰਹੇ ਨੇ ਸਿੱਧੇ ਤੌਰ 'ਤੇ। ਤੇ ਮੈਨੂੰ ਤਾਂ ਇਹ ਨਹੀਂ ਗੱਲ ਸਮਝ ਆਈ ਵੀ ਉਹਨਾਂ ਨੂੰ ਇਹ ਕਿਉਂ ਨਹੀਂ ਸਮਝ ਆਇਆ ਵੀ ਅਸੀਂ ਇੰਨਾ ਗੈਰ ਕਾਨੂੰਨੀ ਕੰਮ ਕਰ ਰਹੇ ਹਾਂ ਤੇ ਲੋਕ ਕੋਰਟ 'ਚ ਨਹੀਂ ਜਾਣਗੇ। ਤਾਂ ਹੁਣ ਤੁਹਾਡੇ ਸਾਹਮਣੇ ਕੋਰਟ 'ਚ ਚਲੇ ਗਏ। ਤੇ ਹੁਣ ਇਹ ਜਿਹੜਾ ਕੋਰਟ ਨੇ ਅੱਜ ਸਟੇ ਦਿੱਤੀ ਹੈ, ਉਹਦੇ 'ਚ ਇਹ ਕਹਿ ਕੇ ਦਿੱਤੀ ਹੈ ਕਿ ਤੁਸੀਂ ਰੱਦ ਕਰਦੇ ਹੋ, ਤੁਸੀਂ ਵਾਪਸ ਲੈਂਦੇ ਹੋ ਕਿ ਅਸੀਂ ਰੱਦ ਕਰੀਏ। ਮਤਲਬ ਇਹਦਾ ਸੰਕੇਤ ਇਹ ਦਿੱਤਾ ਕਿ ਇਹ ਪੱਕੇ ਤੌਰ 'ਤੇ ਰੱਦ ਹੋ। ਅੱਜ ਮੇਰੀ ਗੱਲ ਹੋਈ ਫਿਰ ਪ੍ਰਧਾਨ ਬੀਕੇਯੂ ਦੇ, ਜਿਹੜੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ, ਬੂਟਾ ਸਿੰਘ ਸ਼ਾਦੀਪੁਰ ਨਾਲ। ਮੈਂ ਕਿਹਾ ਫਿਰ ਕੀ? ਕਹਿੰਦੇ ਐ ਨਹੀਂ, ਮਹਾਂ ਰੈਲੀ ਵੀ ਹੋਊਗੀ, ਜਿੰਨਾ ਚਿਰ ਰੱਦ ਨਹੀਂ ਕਰਦੇ ਅਸੀਂ ਆਪਦਾ ਤਿਆਰ ਬੈਠੇ ਹਾਂ। ਇਹ ਨਾ ਸਮਝੋ ਕਿ ਅਸੀਂ ਬ- ਬ- ਜੋ ਢਿੱਲੇ ਪੈ ਜਾਵਾਂਗੇ। ਇਹੀ ਪੋਲੀਟੀਕਲ ਪਾਰਟੀਆਂ ਕਹਿ ਰਹੀਆਂ ਨੇ। ਇਹਦਾ ਮਤਲਬ ਇੱਕ ਵੱਡੀ ਵੱਡਾ ਝਟਕਾ ਜਿਹੜਾ ਹੈ ਉਹ ਹੋਇਆ। ਵੈਸੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਫਰਕ ਕੋਈ ਨਹੀਂ ਪੈਂਦਾ, ਬਹੁਤ ਵਾਰ ਯੂ ਟਰਨ ਲਈ ਹੈ, ਲੇਕਿਨ ਇਹਦਾ ਫਰਕ ਉਹਨਾਂ ਨੂੰ ਜ਼ਰੂਰ ਪਏਗਾ, ਕਿਉਂਕਿ ਇਹ ਬਹੁਤ ਵੱਡੇ ਪੱਧਰ 'ਤੇ ਪੰਜਾਬ ਨੂੰ ਇਸ ਨੇ ਜਿਹੜਾ ਮੋਬਿਲਾਈਜ਼ ਕੀਤਾ। ਪਿਆਰੇ ਦਰਸ਼ਕੋ, ਇੱਕ ਹੋਰ ਵੀ ਐਂਗਲ ਹੈ ਇਸ ਸਾਰੀ ਗੱਲਬਾਤ ਦਾ। ਇਸ ਜਿਹੜੀ ਰੋਕ ਨੇ, ਇਸ ਸਟੇ ਨੇ, ਅਦਾਲਤ ਦੇ ਇਸ ਫੈਸਲੇ ਨੇ ਭਰਾ ਮਾਰੂ ਜੰਗ ਤੋਂ ਵੀ ਪੰਜਾਬ ਨੂੰ ਬਚਾ ਲਿਆ। ਜਦੋਂ ਇਹ ਲਾਗੇ ਨਾ ਅਵਾਰਾ ਡੰਗਰ ਨਹੀਂ ਬਣਨੇ, ਇਹ ਆਮ ਆਦਮੀ ਪਾਰਟੀ ਦੇ ਲੀਡਰ ਨਹੀਂ ਬਣਨੇ, ਇਹ ਕੀ ਸੀ? ਲੀਡਰ ਤਾਂ ਪੰਜਾਬੀ ਨੇ ਨਾ, ਤੇ ਲ- ਲੜਨਾ ਕਿਹਨੇ ਸੀ? ਪਿੰਡਾਂ ਵਾਲਿਆਂ ਨੇ, ਆਪਦੇ ਬੰਦਿਆਂ ਨੇ ਲੜਨਾ ਸੀ ਨਾ, ਆਪਦੇ ਏਰੀਏ 'ਚ ਜਾਣਾ ਸੀ ਵੀ ਤੁਸੀਂ ਬਣਨਾ। ਹੋ ਗਈ ਸੀ ਨਾ ਭਰਾ ਮਾਰੂ ਜੰਗ, ਕਰਾਤਾ ਸੀ ਨਾ ਕੰਮ, ਉਹ ਵੀ ਬਚ ਗਿਆ। ਹੁਣ ਰੱਬ ਕਰੇ ਬਚੇ, ਔਰ ਅਸੀਂ ਤਾਂ ਅਰਦਾਸ ਕਰਦੇ ਹਾਂ ਸਭ ਕੁਝ ਠੀਕ ਹੋਵੇ। ਹਾਲ ਦੀ ਘੜੀ ਇਹ ਚੰਗੀ ਖੁਸ਼ੀ ਵਾਲੀ ਖਬਰ ਹੈ ਅ, ਪੰਜਾਬੀਆਂ ਦੇ ਲਈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।